ਪੰਜਾਬ ਦੇ ਵਿੱਚ ਵਿਧਾਨ ਸਭਾ ਸੈਸ਼ਨ ਚੱਲਿਆ, ਪਰ ਇਹ ਸੈਸ਼ਨ ਪੂਰਾ ਜ਼ਬਰਦਸਤ ਹੰਗਾਮੇਦਾਰ ਤਾ। ਲਗਾਤਾਰ ਉੱਥੇ ਹੀ ਵਿਰੋਧੀ ਧਿਰ ਨੇ ਕਈ ਸਵਾਲ ਜਿਹੜੇ ਕਿ ਚੱਕੇ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਇਸ ਸੈਸ਼ਨ ਦੇ ਬਾਅਦ ਵੀ ਜਿਹੜਾ ਕਿ ਇੱਕ ਹੋਰ ਹੰਗਾਮਾ ਨਜ਼ਰ ਆ ਰਿਹਾ ਹੈ। ਕਈ ਵਿਰੋਧੀ ਧਿਰ ਦੇ ਉੱਤੇ ਹੁਣ ਸਵਾਲ ਚੱਕਦੇ ਹੋਏ ਨੀਲ ਗਰਗ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਪ੍ਰਤਾਪ ਬਾਜਵਾ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਭਾਜਪਾ ਨੂੰ ਪੰਜਾਬ ਦੀ ਬਾਂਹ ਫੜਨ ਦੀ ਲੋੜ ਸੀ, ਪਰ ਅਜਿਹਾ ਨਹੀਂ ਹੋਇਆ ਤੇ ਜਿਸ ਨੂੰ ਲੈ ਕੇ ਉੱਥੇ ਹੀ ਹੁਣ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਨੂੰ ਪਹਿਲੀ ਵਾਰੀ ਜ਼ਰੂਰਤ ਪਈ ਸੀ ਇਸ ਤਰਾਸਦੀ ਕਾਰਨ, ਲੇਕਿਨ ਕੇਂਦਰ ਨੇ, ਕੇਂਦਰ ਦੀ ਬੀਜੇਪੀ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਪੰਜਾਬ ਦੀ ਬਾਂਹ ਨਹੀਂ ਫੜੀ। ਉਲਟਾ ਪੰਜਾਬ ਦਾ ਮਜ਼ਾਕ ਉਡਾਇਆ ਗਿਆ, ਪੰਜਾਬ ਦਾ ਅਪਮਾਨ ਕੀਤਾ ਗਿਆ। ਹਜ਼ਾਰਾਂ ਕਰੋੜ ਰੁਪਈਆਂ ਦਾ ਜਿਹੜਾ ਨੁਕਸਾਨ ਹੋਇਆ ਉਹ ਦੇਣ ਦੀ ਬਜਾਏ ਸਿਰਫ ਸੋਲਾਂ ਸੌ ਕਰੋੜ ਰੁਪਈਏ ਦਾ ਅਨਾਉਂਸਮੈਂਟ ਕੀਤੀ ਗਈ, ਉਹਦੇ ਵੀ ਫੁੱਟੀ ਕੌਡੀ ਹਾਲੇ ਤੱਕ ਪੰਜਾਬ ਨੂੰ ਨਹੀਂ ਮਿਲੀ। ਔਰ ਇਹ ਚੀਜ਼ਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣ ਵਾਸਤੇ ਔਰ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਵਿਚਾਰਨ ਵਾਸਤੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਲੋਕਾਂ ਨੇ ਚੁਣ ਕੇ ਇੱਕ ਸੌ ਸਤਾਰਾਂ ਨੁਮਾਇੰਦੇ ਭੇਜੇ ਹੋਏ ਆ, ਇਸ ਕਰਕੇ ਇਹ ਸਦਨ ਸੱਦਿਆ ਗਿਆ ਸੀ। ਪਰ ਬੜੀ ਬਦਕਿਸਮਤੀ ਹੈ, ਮੈਨੂੰ ਬੜਾ ਅਫਸੋਸ ਹੈ ਇਹ ਕਹਿਣ ਲੱਗਿਆਂ ਕਿ ਵਿਰੋਧੀ ਧਿਰ, ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ, ਬਜਾਏ ਉਹ ਪੰਜਾਬ ਦੇ ਲੋਕਾਂ ਨਾਲ ਖੜਦੇ, ਬਜਾਏ ਉਹ ਪੰਜਾਬ ਸਰਕਾਰ ਦੇ ਨਾਲ ਖੜਦੇ ਔਰ ਜੋ ਕੇਂਦਰ ਸਰਕਾਰ ਤੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਮੁਆਵਜ਼ਾ ਮੰਗਿਆ ਗਿਆ ਸੀ ਉਹਦੀ ਗੱਲ ਕਰਦੇ, ਪੰਜਾਬ ਦੇ ਵਿੱਚ ਹੋਈ ਤਬਾਹੀ ਦੀ ਗੱਲ ਕਰਦੇ, ਪਰ ਉਹਨਾਂ ਨੇ ਉਲਟਾ ਸਰਕਾਰ ਨੂੰ ਘੇਰਨਾ ਸ਼ੁਰੂ ਕਰਤਾ ਔਰ ਜਿੱਥੋਂ ਇਹ ਪੈਸਾ ਆਉਣਾ ਆ ਉਹਦੇ ਖਿਲਾਫ ਇੱਕ ਸ਼ਬਦ ਨਹੀਂ ਬੋਲੇ ਔਰ ਇਸ ਮੁੱਦੇ ਨੂੰ ਮੈਨ ਮੇਡ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਕੋਸ਼ਿਸ਼ ਕੀਤੀ ਗਈ ਕਿ ਜਿਹੜੇ ਹੜ੍ਹ ਨੇ ਇਹਦਾ ਇਲਜ਼ਾਮ ਪੰਜਾਬ ਦੇ ਉੱਤੇ ਲਗਾਇਆ ਜਾਵੇ, ਪੰਜਾਬ ਸਰਕਾਰ ਦੇ ਉੱਤੇ ਲਗਾਇਆ ਜਾਵੇ। ਆਪਾਂ ਸਾਰੇ ਜਾਣਦੇ ਹਾਂ ਹੜ੍ਹ ਤੇ ਨੁਕਸਾਨ ਤੇ ਉੱਤਰਾਖੰਡ 'ਚ ਵੀ ਹੋਇਆ, ਨੁਕਸਾਨ ਹਿਮਾਚਲ ਦੇ ਵਿੱਚ ਵੀ ਹੋਇਆ, ਨੁਕਸਾਨ ਬਾਕੀ ਥਾਵਾਂ ਤੇ ਵੀ ਹੋਇਆ ਕਿ ਉੱਥੇ ਵੀ ਪੰਜਾਬ ਸਰਕਾਰ ਨੇ ਹੜ੍ਹ ਲਿਆਂਦੇ ਤੇ ਉੱਥੇ ਗੱਲ ਮਾਈਨਿੰਗ ਦੀ ਵੀ ਹੋਈ। ਬਟ ਇਸ ਪੂਰੇ ਡਿਸਕਸ਼ਨ ਦੇ ਦੌਰਾਨ ਇੱਕ ਬਹੁਤ ਹੀ ਜਿਹੜਾ ਗੰਭੀਰ ਮੁੱਦਾ ਸੀ ਉਹ ਸਦਨ ਦੇ ਵਿੱਚ ਡਿਸਕਸ ਹੋਇਆ ਤੇ ਉਹ ਮੁੱਦਾ ਉਠਾਇਆ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ। ਮੁੱਦਾ ਗੰਭੀਰ ਆ ਔਰ ਜ਼ਿੰਮੇਵਾਰ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਪੰਜਾਬ ਦੇ ਲੋਕਾਂ ਦੀ ਤਰਜਮਾਨ ਪਾਰਟੀ ਹੋਣ ਦੇ ਨਾਤੇ ਉਹੀ ਸਵਾਲ ਜਿਹੜੇ ਹੈ ਉਹ ਤੁਹਾਡੇ ਜ਼ਰੀਏ ਅਸੀਂ ਲੋਕਾਂ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਹਾਂ। ਔਰ ਪ੍ਰਤਾਪ ਸਿੰਘ ਬਾਜਵਾ ਜੀ ਜੋ ਕਾਂਗਰਸ ਦੇ ਵੱਡੇ ਲੀਡਰ ਨੇ, ਔਰ ਹਾਲਾਂਕਿ ਉੱਥੇ ਪੰਜ ਛੇ ਚਿਹਰੇ ਨੇ ਮੁੱਖ ਮੰਤਰੀ ਬਣਨ ਵਾਸਤੇ, ਉਹਨਾਂ ਦਾ ਨਾਮ ਵੀ ਆਉਂਦਾ ਆ। ਉਹ ਵਿਰੋਧੀ ਧਿਰ ਦੇ ਨੇਤਾ ਨੇ ਔਰ ਵਿਰੋਧੀ ਧਿਰ ਦਾ ਨੇਤਾ ਸ਼ੈਡੋ ਮੁੱਖ ਮੰਤਰੀ ਵੀ ਹੁੰਦਾ ਆ। ਉਹ ਸਵਾਲ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉੱਥੇ ਚੁੱਕੇ ਸੀ, ਉਹ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਅਸੀਂ ਲੋਕਾਂ 'ਚ ਵੀ ਰੱਖਣਾ ਚਾਹੁੰਦੇ ਹਾਂ ਤੇ ਉਹ ਸਵਾਲ ਪ੍ਰਤਾਪ ਸਿੰਘ ਬਾਜਵਾ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ। ਪਹਿਲਾ ਸਵਾਲ ਹੈਗਾ ਕਿ ਜਿਹੜਾ ਉਹਨਾਂ ਨੇ ਸਵਾਲ ਉਠਾਇਆ ਕਿ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਿਆਸ ਦਰਿਆ ਦੇ ਖੇਤਰ ਦੇ ਵਿੱਚ, ਤੁਸੀਂ ਬੰਨ ਦੇ ਖੇਤਰ ਦੇ ਅੰਦਰ ਜਿਹੜਾ ਹੈਗਾ ਸੋਲਾਂ ਕਨਾਲਾਂ ਤੇ ਦਸ ਮਰਲੇ ਜ਼ਮੀਨ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਜੀ ਨੇ ਆਪਣੀ ਪਤਨੀ ਦੇ ਨਾਂ ਦੇ ਉੱਤੇ ਖਰੀਦੀ ਗਈ ਪਿੰਡ ਫੁੱਲੜਾਂ ਦੇ ਵਿੱਚ, ਜਿਹਦਾ ਹੱਦਬਸਤ ਨੰਬਰ ਸੱਤ ਸੌ ਪੱਚੀ ਹੈ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਆ, ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਇਹ ਖਰੀਦੀ ਗਈ ਸੀ ਤੇ ਇਹਦਾ ਇੰਤਕਾਲ ਨੰਬਰ ਬਾਈ ਅਠਤਾਲੀ ਹੈ ਤੇ ਵਸੀਕਾ ਨੰਬਰ ਪੰਜ ਸੌ ਇਕਾਹਠ ਹੈ।